ਅੱਜ ਜਿਹੜਾ ਕਾਂਗਰਸ ਦਾ ਮੈਨੀਫੈਸਟੋ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਆਪਣੀਆਂ ਕੁਝ ਗਾਰੰਟੀਜ਼ ਜਿਹੜੀਆਂ ਉਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਾਰਿਆਂ ਨਾਲੋਂ ਪਹਿਲੇ ਤਾਂ ਇਹ ਹੈ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਜੋ ਸੰਘਰਸ਼ ਚੱਲ ਰਿਹਾ ਪਿਛਲੇ ਤਕਰੀਬਨ 4 ਸਾਲ 'ਚ, ਜਿਹਦੇ ਵਿੱਚ ਜ਼ਿਆਦਾਤਰ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਦੇ, ਯੂਪੀ ਦੇ, ਵੈਸਟਰਨ ਯੂਪੀ ਦੇ, ਵੈਸੇ ਸਾਰੇ ਦੇਸ਼ ਦੇ ਹੀ ਨੇ, ਕਿਉਂਕਿ ਦਿੱਲੀ ਦੇ ਵਿੱਚ ਸੰਘਰਸ਼ ਹੈ ਤੇ ਇਹ ਜਿਹੜੇ ਸੂਬੇ ਆਲੇ ਦੁਆਲੇ ਨੇ ਦਿੱਲੀ ਦੇ, ਉਹਨਾਂ ਦੀ ਜ਼ਿਆਦਾ ਪ੍ਰੈਜ਼ੈਂਸ ਨਜ਼ਰ ਆਉਂਦੀ। ਬਟ ਸਾਰੇ ਹਿੰਦੁਸਤਾਨ ਦਾ ਕਿਸਾਨ, ਭਾਵੇਂ ਤਾਮਿਲਨਾਡੂ ਦਾ, ਕਰਨਾਟਕਾ ਦਾ, ਤੇਲੰਗਾਨਾ ਦਾ, ਉਹ ਸਾਰਿਆਂ ਦੇ ਇਸ਼ੂ ਸੇਮ। 23 ਫਸਲਾਂ ਨੇ ਜਿਹੜੀਆਂ ਸਾਰੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਸੂਬਿਆਂ ਵਿੱਚ ਬੀਜੀਆਂ ਜਾਂਦੀਆਂ, ਜਿਹੜੀ ਮੇਨ ਕ੍ਰੌਪ ਨੇ ਉੱਥੇ। ਜਿਸ ਤਰ੍ਹਾਂ ਪੰਜਾਬ ਦੇ ਕੋਈ ਚਾਰ ਜਾਂ ਪੰਜ ਨੇ, ਝੋਨਾ ਆਪਣਾ, ਕਣਕ ਹੈ, ਉਹਦੇ 'ਚ ਗੰਨਾ ਆ ਜਾਂਦਾ, ਉਹਦੇ ਵਿੱਚ ਕਪਾਹ ਆ ਜਾਂਦੀ, ਨਰਮਾ ਆ ਜਾਂਦਾ। ਸੋ ਇਸ ਤਰ੍ਹਾਂ ਹੀ ਦਾਲਾਂ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਤੋ ਕਿਸਾਨਾਂ ਦਾ ਸੰਘਰਸ਼ ਮੋਦੀ ਸਾਹਿਬ ਦੇ ਨਾਲ ਜਿਹੜਾ ਚੱਲਦਾ ਹੈ, ਉਹ ਇਹ ਆਇਆ ਕਿ ਸਾਨੂੰ 6 ਮਹੀਨੇ ਪਹਿਲੇ ਸਾਨੂੰ ਰੇਟ ਦੱਸਿਆ ਜਾਏ ਫਸਲ ਦਾ, ਫਸਲ ਦਾ ਰੇਟ ਜਿਹੜਾ ਹੋਏ ਉਹ ਨਿਰਧਾਰਿਤ ਕੀਤਾ ਜਾਏ ਡਾਕਟਰ MS Swaminathan ਦੇ ਫਾਰਮੂਲੇ ਮੁਤਾਬਕ। ਉਹਦੇ 'ਚ ਇਹ ਹੁੰਦਾ C2 plus 50%। ਉਹਦੇ 'ਚ ਇਹ ਹੈ ਬੇਸਿਕਲੀ ਕਿ ਜ਼ਮੀਨ ਦਾ ਠੇਕਾ ਵੀ ਵਿੱਚ ਪਾਇਆ ਜਾਏ, ਜਿੰਨਾ ਫਸਲ ਦੇ ਉੱਤੇ ਖਰਚਾ ਹੁੰਦਾ, ਇਨਪੁਟਸ ਦਾ ਖਰਚਾ ਟੋਟਲ, ਭਾਵੇਂ ਲੇਬਰ ਦਾ, ਡੀਜ਼ਲ ਦਾ, ਟਰੈਕਟਰ ਦਾ, ਲੇਬਰ, ਸਾਰਾ ਕੁਝ ਵਿੱਚ ਪਾ ਕੇ ਤੇ 50% ਉਹਦਾ ਜਿਹੜੀ ਆਮਦਨ ਕ੍ਰੌਪ ਦੀ, ਜੇ ਇੱਕ ਕੁਇੰਟਲ ਪਿੱਛੇ 1000 ਰੁਪਏ ਦਾ ਟੋਟਲ ਖਰਚਾ ਜ਼ਮੀਨ ਦਾ ਠੇਕਾ ਪਾ ਕੇ, ਤੇ ਘੱਟ ਤੋਂ ਘੱਟ 1500 ਰੁਪਏ ਰੇਟ ਹੋਣਾ ਚਾਹੀਦਾ ਫਸਲ ਦਾ। ਇਹ ਫਾਰਮੂਲਾ ਤੁਹਾਨੂੰ ਜਟਕਾ ਦੱਸ ਰਿਹਾ ਮੈਂ। ਤੋ ਉਹ ਇੰਨੇ ਚਿਰ ਦੇ ਸੰਘਰਸ਼ ਤੋਂ ਬਾਅਦ ਮੋਦੀ ਸਾਹਿਬ ਨੇ ਤੇ 10 ਮਿੰਟ ਦਾ ਵਕਤ ਵੀ ਨਹੀਂ ਕੱਢਿਆ। ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ 'ਚ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ। 700 ਤੋਂ ਵੱਧ ਕਿਸਾਨ ਸਾਡਾ ਸ਼ਹੀਦ ਹੋਇਆ। ਰੀਸੈਂਟਲੀ ਤੁਸੀਂ ਵੇਖਿਆ 2 ਮਹੀਨੇ ਪਹਿਲੇ ਆਪ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਤੇ ਮੇਰਾ ਡਾਇਰੈਕਟ ਚਾਰਜ ਹੈ ਕਿ ਭਗਵੰਤ ਸਿੱਧੇ ਤੌਰ ਬੀਜੇਪੀ ਦਾ ਏਜੰਟ ਹੈ। ਤੁਸੀਂ ਹੈਰਾਨ ਹੋਵੋਗੇ, ਐਤਕੀ ਜੋ ਕੇਜਰੀਵਾਲ ਜੇਲ੍ਹ ਤੋਂ ਬਾਹਰ ਨਿਕਲਿਆ ਤੇ ਉਹਨੇ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਕੇ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਭਗਵੰਤ ਮਾਨ ਨਾਲ ਬੈਠਾ, ਉਹਦੇ ਵਿੱਚ ਉਹਨੇ ਦਿੱਲੀ ਦੀ ਗੱਲ ਕੀਤੀ, ਜੋ ਪੰਜਾਬ ਦੀ ਕੀਤੀ, ਕਿਹਾ ਕਿ ਬੀਜੇਪੀ ਦੀ ਸਟ੍ਰੈਟਜੀ ਹੈ ਕਿ ਕੋਈ ਸਾਡੇ ਐਮਐਲਏ ਤੋੜੇ ਜਾਣ, ਨਾਲ ਭਗਵੰਤ ਨੂੰ ਨਾਲ ਲਿਆ ਜਾਏ, ਨਾਲ ਬੈਠੇ। ਜੇ ਉਹ ਚਾਹੋਗੇ ਤਾਂ ਮੈਂ ਤੁਹਾਨੂੰ ਕਲਿੱਪ ਹੁਣੇ ਦੇ ਸਕਦਾ, ਜਿਹਦੇ ਵਿੱਚ ਕੇਜਰੀਵਾਲ ਭਗਵੰਤ ਦੀ ਹਾਜ਼ਰੀ 'ਚ ਕਹਿ ਰਿਹਾ ਕਿ ਬੀਜੇਪੀ ਦੀ ਇਹ ਸਟ੍ਰੈਟਜੀ ਹੈ ਕਿ ਸਾਡੇ ਕੁਝ ਐਮਐਲਏ ਖਰੀਦੇ ਜਾਣ, ਕੋਈ ਤੋੜੇ ਜਾਣ ਤੇ ਭਗਵੰਤ ਨੂੰ ਨਾਲ ਲਿਆ ਜਾਏ।
ਇਸ ਤੋੜ ਭੱਜ ਦੇ ਵਿੱਚ। ਸੋ ਇਹ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦਾ, ਇਹ ਕਾਂਗਰਸ ਇੰਡੀਆ ਅਲਾਇੰਸ ਦੀ ਸਰਕਾਰ ਨਜ਼ਰ ਆ ਰਹੀ ਹੈ ਬਣਦੀ, ਮੈਜੋਰਟੀ ਆਂਦੀ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ। ਸਾਡਾ ਇਹ ਵਾਅਦਾ ਇਹਦੇ ਵਿੱਚ ਕਿ ਅਸੀਂ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ 23 ਫਸਲਾਂ ਤੇ ਪਹਿਲਾ ਜਿਹੜਾ ਗਿਫਟ ਹੈ ਹਿੰਦੁਸਤਾਨ ਦੇ ਕਿਸਾਨਾਂ ਨੂੰ ਦੇਵਾਂਗੇ। ਸੋ ਇੱਕ ਨੰਬਰ 1 ਹੈ। ਨੰਬਰ 2, ਮੋਦੀ ਸਾਹਿਬ ਕੋਲ ਦੋ ਵਿਕਲਪ ਸਨ ਜਦੋਂ ਗਵਰਨਮੈਂਟ ਚ ਆਏ ਨੇ। ਟੋਟਲ ਹਿੰਦੁਸਤਾਨ ਦੀ ਕਿਸਾਨੀ ਦਾ 2014 ਦੇ ਵਿੱਚ ਕਰਜ਼ਾ ਸੀ 9 ਲੱਖ ਕਰੋੜ ਰੁਪਇਆ, ਬਟ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਕਰਜ਼ਾ ਮਾਫੀ ਵੱਲ ਤੇ ਖੇਤ ਮਜ਼ਦੂਰਾਂ ਦੀ ਕਰਜ਼ਾ ਮਾਫੀ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਨੇ ਔਨ the ਕੰਟਰਰੀ ਜਿਹੜੇ ਮਲਟੀਨੈਸ਼ਨਲ ਸੀ, ਵੱਡੇ ਬਿਜ਼ਨਸ ਘਰਾਣੇ ਸੀ, ਜਿਨ੍ਹਾਂ ਨੇ ਬੈਂਕਾਂ ਦੇ ਕਰੋੜਾਂ ਲੱਖਾਂ ਰੁਪਏ ਦੇ ਲੋਨ ਲਏ ਸੀ, ਵਾਪਸੀ ਨਹੀਂ ਸੀ ਹੋ ਰਹੀ, ਉਹਨਾਂ ਨੂੰ 10 ਸਾਲਾਂ 'ਚ 16 ਲੱਖ ਕਰੋੜ ਦੀ ਕਰਜ਼ਾ ਮਾਫੀ ਕੀਤੀ ਹੈ। ਸੋ ਮੋਦੀ ਦਾ ਹੱਥ ਅਮੀਰ ਆਦਮੀ ਨਾਲ ਹੈ, ਕਾਂਗਰਸ ਦਾ ਹੱਥ ਗਰੀਬ ਆਦਮੀ ਨਾਲ ਹੈ ਤੇ ਕਿਸਾਨ ਤੇ ਖੇਤ ਮਜ਼ਦੂਰ ਨਾਲ ਹੈ। ਤੁਹਾਨੂੰ ਪਤਾ ਸ਼ੁਰੂ ਤੋਂ ਹੀ ਕਾਂਗਰਸ ਨੇ ਨਾਅਰਾ ਜੈ ਜਵਾਨ ਤੇ ਜੈ ਕਿਸਾਨ ਦਾ ਲਾਲ ਬਹਾਦਰ ਸ਼ਾਸਤਰੀ ਜੀ ਨੇ ਦਿੱਤਾ ਸੀ। ਸੋ ਅਸੀਂ ਸਾਫ਼ ਤੌਰ ਆਪਣੀ ਪ੍ਰਾਇਓਰਟੀ ਕਲੀਅਰ ਕਰਤੀ, Congress is with the farmers, Congress is with the labourers. ਜਿਹੜਾ ਕਿਸਾਨ ਖੇਤ ਮਜ਼ਦੂਰ ਹੈ ਸਾਡਾ ਜਾਂ ਸਾਡਾ ਕਿਸਾਨ ਹੈ, ਸਾਡੀ ਪ੍ਰਾਇਓਰਟੀ ਹੋਵੇ। ਤਾਂ ਇਸ ਗੱਲ ਕਰ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਤੇ ਜਿਹੜਾ ਖੇਤ ਮਜ਼ਦੂਰਾਂ ਦਾ ਕਰਜ਼ਾ ਹੈ, ਉਹਦੇ ਤੇ ਸਪੈਸ਼ਲੀ ਧਿਆਨ ਦੇ ਕੇ ਉਹਨਾਂ ਨੂੰ ਰਾਹਤ ਦੇਣ ਵਾਸਤੇ ਕਰਜ਼ਾ ਮਾਫੀ ਵੱਲ ਅਸੀਂ ਇੱਕ ਸਪੈਸ਼ਲ ਕਮਿਸ਼ਨ ਬਿਠਾਵਾਂਗੇ। ਉਹ ਸਪੈਸ਼ਲ ਕਮਿਸ਼ਨ ਆਉਂਦੇ ਟਾਈਮ ਦੇ ਵਿੱਚ ਕਰਜ਼ਾ ਮਾਫੀ ਵਾਲੇ ਰਸਤੇ ਤੇ ਚੱਲੇਗਾ, ਸੋ that ਇਹ ਇੱਕ ਸੈਕਸ਼ਨ ਜਿਹਨੇ ਪਿਛਲੇ 75 ਸਾਲ ਚ ਦੇਸ਼ ਦਾ ਪੇਟ ਪਾਲਿਆ, ਸੈਲਫ ਸਫੀਸ਼ੀਐਂਟ ਦੇਸ਼ ਨੂੰ ਕੀਤਾ। ਨਹੀਂ ਤੇ ਹਮੇਸ਼ਾ ਤੁਹਾਨੂੰ ਪਤਾ ਸ਼ੁਰੂ ਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਟਾਈਮ ਤੇ ਜਦੋਂ ਪ੍ਰਧਾਨ ਮੰਤਰੀ ਅਮਰੀਕਾ ਜਾਂਦੇ ਸੀ, ਉਦੋਂ ਸਾਨੂੰ ਹਮੇਸ਼ਾ ਕਦੀ ਸਾਨੂੰ ਚਾਵਲ ਚਾਹੀਦੇ ਸੀ, ਕਦੀ ਕਣਕ ਚਾਹੀਦੀ ਸੀ, ਕਈ ਸ਼ਿਪਸ ਭਰੀਆਂ ਜਿਹੜੀਆਂ ਅਮਰੀਕਾ ਤੋਂ ਅਨਾਜ ਦੀਆਂ ਆਉਂਦੀਆਂ ਸੀ। ਹੁਣ ਸੈਲਫ ਸਫੀਸ਼ੀਐਂਟ ਐਂਡ ਸੈਲਫ ਸਫੀਸ਼ੀਐਂਸੀ ਜਿਹੜੀ ਪਹਿਲੀ ਹਰੀ ਕ੍ਰਾਂਤੀ ਕਾਂਗਰਸ ਲੈ ਕੇ ਆਈ, ਐਮਐਸਪੀ ਸਾਰਿਆਂ ਨਾਲੋਂ ਪਹਿਲੇ ਐਮਐਸਪੀ ਦਾ ਜਿਹੜਾ ਪ੍ਰੋਵੀਜ਼ਨ ਹੈ ਕਾਂਗਰਸ ਨੇ ਕੀਤਾ। ਤੋ ਇਸ ਗੱਲ ਕਾਰਨ ਇਹ ਸੈਕੰਡ ਇਹ ਹੈ। ਤੀਸਰਾ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਜਿਹੜੀ ਜਿਹਦੇ ਵਿੱਚ ਮੈਂ ਰਾਹੁਲ ਜੀ ਸਾਡੇ ਨਾਲ ਬੈਠੇ ਹੋ ਮੈਂ ਕਰਨਾ ਚਾਹਾਂਗਾ। ਹੈਲਥ ਦੇ ਵਿੱਚ 25 ਲੱਖ ਰੁਪਇਆ ਅਸ਼ੋਕ ਗਹਿਲੋਤ ਸਾਹਿਬ ਦੀ ਸਰਕਾਰ ਨੇ, ਤੁਹਾਡੇ ਗੁਆਂਢ 'ਚ ਹੀ ਹੈ, ਹਰ ਰਾਜਸਥਾਨੀ ਨੂੰ ਜਿਹਨੂੰ ਵੀ ਕਿਤੇ ਬਿਮਾਰੀ ਦੀ ਹਾਲਤ 'ਚ ਮਦਦ ਦੀ ਲੋੜ ਪਈ ਹੈ, ਹੈਲਥ ਇੰਸ਼ੋਰੈਂਸ 25 ਲੱਖ ਦਾ ਕਵਰ ਦਿੱਤਾ। ਸਾਡੇ ਡਿਪਟੀ ਸੀਐਮ ਸਾਹਿਬ ਬੈਠੇ ਨੇ, 10 ਲੱਖ ਦਾ ਇਸ ਟਾਈਮ ਤੇਲੰਗਾਨਾ 'ਚ ਆਲਰੇਡੀ ਹੈਲਥ ਕਵਰ ਮਿਲ ਰਿਹਾ। ਉਹਦਾ ਮਤਲਬ ਹੈ ਕਿ ਕਿਸੇ ਨੂੰ ਵੀ ਬਿਮਾਰੀ ਦੀ ਹਾਲਤ 'ਚ ਹਸਪਤਾਲ ਜਾਣਾ ਪਏ, ਭਾਵੇਂ ਵੱਡੇ ਤੋਂ ਵੱਡੇ ਪ੍ਰਾਈਵੇਟ ਹਸਪਤਾਲ ਚਲੇ ਜਾਓ, ਪੈਸੇ ਗਵਰਨਮੈਂਟ ਤੁਹਾਨੂੰ ਨਹੀਂ ਦੇਗੀ, ਬਟ ਉਹਦਾ ਬਿੱਲ ਸਿੱਧੇ ਤੌਰ ਗਵਰਨਮੈਂਟ ਦੇਗੀ।
ਹੁਣ ਅਸੀਂ ਇਹ ਫੈਸਲਾ ਕੀਤਾ ਆਲ ਇੰਡੀਆ ਲੈਵਲ ਤੇ, ਆਲ ਇੰਡੀਆ ਲੈਵਲ ਤੇ ਅਸੀਂ ਫੈਸਲਾ ਕੀਤਾ ਕਿ ਹਰ ਹਿੰਦੁਸਤਾਨੀ ਨੂੰ, 140 ਕਰੋੜ ਲੋਕਾਂ, ਕਿਸੇ ਪਰਿਵਾਰ 'ਚ ਭਾਵੇਂ 10 ਮੈਂਬਰ ਨੇ, ਕਿਸੇ ਭਾਵੇਂ 5 ਨੇ, 2 ਨੇ, 1 ਹੈ, ਅਸੀਂ 25 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹਰ ਹਿੰਦੁਸਤਾਨੀ ਨੂੰ ਦਾਂਗੇ। ਮੇਰਾ ਖਿਆਲ ਇਹ ਸਾਰਿਆਂ ਨਾਲੋਂ ਵੱਡਾ ਰੈਵੋਲੂਸ਼ਨਰੀ ਕਦਮ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੋਇਆ। ਗਰੀਬ ਲੋਕ ਅਸੀਂ ਰੋਜ਼ ਹਸਪਤਾਲਾਂ 'ਚ ਭਟਕਦੇ ਵੇਖੇ। ਕਈ ਮਾਂ, ਕਈ ਨੌਜਵਾਨ ਮੈਂ ਆਪਣੇ ਵੇਖੇ ਨੇ ਭਰਾ ਜਿਹੜੇ ਨੇ ਆਪਣਾ ਬਾਪ ਤੇ ਮਾਂ ਨੂੰ ਹਸਪੀਟਲ 'ਚ ਨਹੀਂ ਲਿਜਾਣ ਦੀ ਪੋਜੀਸ਼ਨ, ਉਹ ਵਿਚਾਰੇ ਲਿਲਕਦੇ ਘਰਾਂ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ, because financially government ਦਾ ਤੇ ਇੱਥੇ ਤੁਹਾਨੂੰ ਪਤਾ ਹਸਪੀਟਲ ਕੋਈ ਕੰਮ ਹੀ ਨਹੀਂ ਕਰਦਾ। ਆ ਜਿਹੜੀ ਆਮ ਆਦਮੀ ਕਲੀਨਿਕ ਖੋਲੀਆਂ ਨੇ ਤੇ ਨਿਰੀਆਂ ਡਿਸਪੈਂਸਰੀਆਂ ਨੇ, ਨਥਿੰਗ ਮੋਰ ਦੈਨ that. ਜੇ ਕੋਈ ਮੇਜਰ ਆਪਰੇਸ਼ਨ ਕਰਾਉਣਾ, ਤੁਹਾਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਕੇ ਜਾਣਾ ਪਏਗਾ। ਪ੍ਰਾਈਵੇਟ ਹਸਪਤਾਲ 'ਚ ਮਰੀਜ਼ ਮਗਰੋਂ ਦਾਖਲ ਹੁੰਦਾ, ਪੈਸੇ ਉਹ ਪਹਿਲੇ ਕਹਿੰਦੇ ਜਮ੍ਹਾਂ ਕਰੋ। ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਬਾਡੀ ਨਹੀਂ ਚੁੱਕਣ ਦਿੰਦੇ ਕਿ ਬਾਡੀ ਤਾਂ ਚੁੱਕਣ ਦਾਂਗੇ, ਪਹਿਲੇ ਸਾਰਾ ਬਿੱਲ ਦੇ ਕੇ ਜਾਓ। ਸੋ ਇਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ ਇਹ। ਇਸ ਦੇ ਨਾਲ ਹੁਣ ਇੱਕ ਹੋਰ ਜਿਹੜਾ ਬੜਾ ਇੰਪੋਰਟੈਂਟ ਹੈ ਕਿ ਵੇਖੋ, ਹਿੰਦੁਸਤਾਨ ਦੀ ਤੇ ਪੰਜਾਬ ਦੀ ਪਹਿਚਾਣ ਹੈ ਜੈ ਜਵਾਨ ਜੈ ਕਿਸਾਨ 'ਚ। ਮੋਦੀ ਸਾਹਿਬ ਨੇ ਆਂਦੇ ਹਿੰਦੁਸਤਾਨ ਦੀ ਆਰਮੀ ਦੀ ਭਰਤੀ ਬੰਦ ਕਰ ਦਿੱਤੀ। ਅਸੀਂ 18 ਸਾਲ ਦਾ ਜਵਾਨ ਭਰਤੀ ਕਰਦੇ ਸੀ ਤੇ 36 ਵਿੱਚ ਉਹ ਰਿਟਾਇਰ ਹੋ ਕੇ ਆਂਦਾ, 18 ਸਾਲ ਦੀ ਨੌਕਰੀ ਸੀ। ਇਹਨਾਂ ਨੇ ਅਗਨੀਵੀਰ ਸਕੀਮ 'ਚ 3 ਸਾਲ ਟ੍ਰੇਨਿੰਗ ਹੈ ਤੇ ਚੌਥੇ ਸਾਲ ਰਿਟਾਇਰਮੈਂਟ। 17 ਸਾਲ ਦਾ ਨੌਜਵਾਨ ਮੁੰਡਾ ਭਰਤੀ ਹੋਏਗਾ ਤੇ 21 'ਚ ਰਿਟਾਇਰ ਹੋ ਜਾਏਗਾ। ਹੁਣ 21 ਨੂੰ 21, ਅੱਛਾ, ਜਿਹੜਾ 18 ਸਾਲ ਪੁਰਾਣੀ ਆਰਮੀ ਦੀ ਸੀ, ਉਹਦੇ ਵਿੱਚ ਪੈਨਸ਼ਨ ਸੀ, ਨਾਲ ਟੋਟਲ ਫੈਮਿਲੀ ਵਾਸਤੇ ਫਾਈਨੈਂਸ਼ੀਅਲ ਪੈਕੇਜ ਸੀ। ਕੋਈ ਪਰਿਵਾਰ ਦਾ ਜੀ ਜਾਂ ਖੁਦ ਬਿਮਾਰ ਹੋ ਜਾਏ, ਮਿਲਟਰੀ ਹਸਪੀਟਲ ਫ੍ਰੀ ਇਲਾਜ ਚੱਲਦਾ ਸੀ। ਹੁਣ ਇਹਨਾਂ ਵਾਸਤੇ ਨਾ ਮੈਡੀਕਲ ਕਵਰ ਹੈ, ਨਾ ਪੈਨਸ਼ਨ ਹੈ, ਤੇ ਮੈਨੂੰ ਦੱਸੋ ਹਿੰਦੁਸਤਾਨ ਦੇ ਬਾਰਡਰਾਂ ਦੀ ਰਖਵਾਲੀ ਕੌਣ ਕਰੇਗਾ? 4 ਸਾਲਾਂ ਦੇ ਵਿੱਚ ਜਦੋਂ ਲੜਕੇ ਵਾਸਤੇ ਕੋਈ ਰਿਸ਼ਤਾ ਵੀ ਮੰਗਦਾ ਤੇ ਜਦੋਂ ਦੱਸ ਦਿਓ ਕਿ ਰਿਟਾਇਰਡ ਫੌਜੀ ਹੈ, ਤੇ ਕੋਈ ਰਿਸ਼ਤਾ ਹੀ ਨਹੀਂ ਦੇਣ ਨੂੰ ਤਿਆਰ ਹੁੰਦਾ। ਤੋ ਇਸ ਗੱਲ ਕਾਰਨ ਅਸੀਂ ਇਹ ਫੈਸਲਾ ਕਰ ਲਿਆ, ਕਾਂਗਰਸ ਦੀ ਗਵਰਨਮੈਂਟ ਆਇਆਂ ਅਗਨੀਵੀਰ ਸਕੀਮ ਸਕ੍ਰੈਪ ਕਰ ਦਿੱਤੀ ਜਾਏਗੀ। ਆਰਮੀ ਦੀ, ਏਅਰ ਫੋਰਸ ਦੀ ਤੇ ਨੇਵੀ ਦੀ ਜਿਹੜੀ ਰੈਗੂਲਰ ਭਰਤੀ ਹੈ, ਉਹੀ ਕੀਤੀ ਜਾਏਗੀ। ਸੋ ਇੱਕ ਇਹ ਹੋਰ ਪੰਜਾਬੀਆਂ ਵਾਸਤੇ ਵੱਡੀ ਗੱਲ ਹੈ। ਅੱਛਾ, ਨੌਜਵਾਨਾਂ ਵਾਸਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਬੜੀ ਅੱਛੀ ਸਕੀਮ ਲੈ ਕੇ ਆਂਦੀ ਹੈ। 25 ਸਾਲ ਤੋਂ ਥੱਲੇ ਦੀ ਉਮਰ ਵਾਲਾ ਨੌਜਵਾਨ ਲੜਕਾ ਜਿਹੜਾ, ਜਿਹਨੇ ਡਿਪਲੋਮਾ ਕੀਤਾ ਜਾਂ ਜਿਹਨੇ ਗ੍ਰੈਜੂਏਸ਼ਨ ਕੀਤੀ, ਉਹਨੂੰ ਅਪ੍ਰੈਂਟਿਸਸ਼ਿਪ, ਅਪ੍ਰੈਂਟਿਸਸ਼ਿਪ ਤੁਸੀਂ ਸਮਝਦੇ ਹੋ ਸਾਰੇ ਕਿ ਕਿਸੇ ਨੇ ਆਪਣੇ ਹੁਨਰ ਵਾਸਤੇ ਕੋਈ ਟ੍ਰੇਡ ਕਰਨੀ ਹੈ, ਕੋਈ ਗਵਰਨਮੈਂਟ ਕਿਸੇ ਅਦਾਰੇ ਦੇ ਵਿੱਚ ਜਾਂ ਕਿਸੇ ਪ੍ਰਾਈਵੇਟ ਅਦਾਰੇ ਵਿੱਚ ਟ੍ਰੇਨਿੰਗ ਲੈਣਾ ਚਾਹੁੰਦਾ 1 ਸਾਲ ਦੀ, ਉਹ ਟੋਟਲ ਟ੍ਰੇਨਿੰਗ ਪੀਰੀਅਡ ਦਾ 1 ਲੱਖ ਰੁਪਈਆ ਉਸ ਬੱਚੇ ਦੇ ਸਿੱਧੇ ਤੌਰ ਨਾਲ ਜਾਏਗਾ। 8500 ਰੁਪਇਆ ਮਹੀਨਾ ਬਣਦਾ।
ਤੋ 1 ਲੱਖ ਰੁਪਈਆ ਨੌਜਵਾਨ ਬੱਚੇ ਨੂੰ ਪੈਰਾਂ ਸਿਰ ਖੜ੍ਹਿਆ ਕਰਨ ਵਾਸਤੇ। ਅਜੇ ਤੁਹਾਨੂੰ ਪਤਾ ਹੈ, ਬੀਜੇਪੀ ਵਾਲਿਆਂ ਨੇ ਸਕਿੱਲ ਮੈਨੇਜਮੈਂਟ ਸੈਂਟਰ ਖੋਲ੍ਹੇ ਸੀ, ਬਟ ਉਹਦੇ 'ਚੋਂ ਕੁਝ ਨਹੀਂ ਨਿਕਲ ਪਾਇਆ। ਅਸੀਂ ਬੱਚੇ ਨੂੰ ਖੁਦ ਜਿੱਥੇ ਮਰਜ਼ੀ ਉਹ ਟ੍ਰੇਨਿੰਗ ਲੈਣਾ ਚਾਹੇ, ਉਹ ਆਪਣਾ ਅਪਲਾਈ ਕਰੇਗਾ, ਉਸੇ ਟ੍ਰੇਨਿੰਗ ਦੇ ਮੁਤਾਬਕ 1 ਲੱਖ ਰੁਪਇਆ ਸਾਲ ਦਾ ਅਸੀਂ ਦੇਵਾਂਗੇ। ਇਸ ਤਰ੍ਹਾਂ ਹੀ ਇੱਕ ਹੋਰ ਰੈਵੋਲਿਊਸ਼ਨਰੀ ਕਦਮ ਹੈ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਔਰਤਾਂ ਨੂੰ, ਜਿਹੜੀ ਹੈੱਡ ਆਫ the family ਹੋਏਗੀ ਔਰਤ, ਇੱਕ ਪਰਿਵਾਰ ਦੇ ਵਿੱਚ ਤੁਹਾਡੇ ਮਦਰ ਨੇ ਜਾਂ ਹੈੱਡ ਆਫ ਦੀ ਜਿਹੜੀ ਫੈਮਿਲੀ ਹੈ, ਉਹਨੂੰ ਘਰ ਰਨ ਕਰਨ ਵਾਸਤੇ 1 ਲੱਖ ਰੁਪਇਆ ਮਹਾਲਕਸ਼ਮੀ ਸਕੀਮ ਦੇ ਵਿੱਚ ਦਿੱਤਾ ਜਾਏਗਾ। ਹੈੱਡ ਆਫ the family ਉਹਦੇ 'ਚ ਹੈ, ਸੋ that ਜਿਹੜੀ ਸਿਆਣੀ ਔਰਤ ਹੋਏਗੀ, ਉਹਨਾਂ ਪੈਸਿਆਂ ਦਾ ਸਿਆਣਪ ਨਾਲ ਇਸਤੇਮਾਲ ਕਰੇਗੀ। ਬਹੁਤ ਸਾਰੇ ਗਰੀਬ ਪਰਿਵਾਰ ਨੇ ਹਿੰਦੁਸਤਾਨ ਤੇ, ਉਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਅਜੇ ਵੀ ਰੋਟੀ ਨਹੀਂ ਮਿਲ ਰਹੀ 75 ਸਾਲ ਤੋਂ ਬਾਅਦ। ਪੰਜਾਬ ਤੇ ਥੋੜ੍ਹਾ ਜਿਹਾ ਪ੍ਰਫੁੱਲਤ ਹੈ, ਬਟ ਗਰੀਬੀ ਆਪਣੇ ਹੀ ਬਹੁਤ ਜ਼ਿਆਦਾ। ਜੋ ਆਪਾਂ ਆਪਣੇ ਏਰੀਏ 'ਚ ਵੇਖਦੇ ਹਾਂ, ਅਜੇ ਆਪਣੇ ਏਰੀਏ 'ਚ ਵੀ 20-25% ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਹੀਂ ਮਿਲਦੀ। ਸੋ ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਇੱਕ ਜਿਹੜਾ ਹੈ ਕਦਮ ਉਠਾਇਆ। ਅੱਛਾ, ਇੱਕ ਹੋਰ ਬੜਾ ਮਹੱਤਵਪੂਰਨ ਕੰਮ ਹੈ, ਰਾਈਟ ਟੂ ਲੇਬਰ ਦੇ, ਰਾਈਟ ਟੂ ਵਰਕ ਦੇ ਥੱਲੇ ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ ਨੇ ਨਰੇਗਾ ਦੀ ਸਕੀਮ ਸ਼ੁਰੂ ਕੀਤੀ ਸੀ। ਨਰੇਗਾ ਦੀ ਸਕੀਮ ਦੇ ਵਿੱਚ ਪੇਂਡੂ ਨੌਜਵਾਨਾਂ ਨੂੰ ਕੰਮ ਕਰਨ ਦਾ ਅਸੀਂ ਮੌਕਾ ਦਿੱਤਾ। ਉਹਦੇ ਵਿੱਚ 200 ਦਿਨ ਮਿਨੀਮਮ 365 ਦੇ ਵਿੱਚ ਕੰਮ ਮਿਲਦਾ ਸੀ। ਹੁਣ ਇਹ ਪਾਰਟੀ ਨੇ ਫੈਸਲਾ ਕਰ ਲਿਆ ਕਿ ਨਿਰੇ ਪਿੰਡਾਂ ਤੱਕ ਨਹੀਂ ਚੱਲੇਗੀ, ਇਹ ਸ਼ਹਿਰਾਂ ਦੇ ਵਿੱਚ ਵੀ, ਜੇ ਮਿਊਨਿਸਪੈਲਿਟੀਜ਼ ਦੇ ਵਿੱਚ ਕੰਮ ਕਰਨਾ, ਨਰੇਗਾ ਦੀ ਸਕੀਮ ਸ਼ਹਿਰਾਂ ਦੇ ਵਿੱਚ ਵੀ ਚੱਲੇਗੀ। ਇਸ ਟਾਈਮ ਨਰੇਗਾ ਦੀ ਜਿਹੜੀ ਪਰ ਡੇ ਦਿਹਾੜੀ ਉਹ 303 ਰੁਪਏ, ਇਹ ਵਧਾ ਕੇ 400 ਰੁਪਇਆ ਕਰ ਦਿੱਤੀ। ਹੁਣ ਲੇਬਰ ਦਾ ਰੇਟ, ਜਿਹੜਾ ਕੰਮ ਕਰਨ ਦਾ ਰੇਟ ਹੋਏਗਾ, ਦਿਹਾੜੀ ਦਾ ਰੇਟ ਹੋਏਗਾ, ਉਹ 400 ਰੁਪਇਆ ਹੋਏਗਾ ਨਰੇਗਾ ਦੇ। ਸੋ ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਦੂਸਰੀ ਗੱਲ, ਸਾਡੇ ਕਾਂਗਰਸ ਪ੍ਰਧਾਨ ਖੜਗੇ ਸਾਹਿਬ ਨੇ ਫੈਸਲਾ ਕੀਤਾ, ਕਾਂਗਰਸ ਨੇ ਫੈਸਲਾ ਕੀਤਾ, ਜਿਹੜਾ 5 ਕਿਲੋ ਗਰੀਬਾਂ ਨੂੰ ਅਸੀਂ ਹੁਣ ਅਜੇ ਕਣਕ ਦਿੰਦੇ ਸੀ, ਉਹ ਕੋਟਾ ਡਬਲ ਕਰ ਦਿੱਤਾ ਗਿਆ। ਜਿੱਥੇ ਚਾਵਲ ਜਾਣਾ, ਉਹ ਵੀ ਡਬਲ ਹੋਏਗਾ, ਕਣਕ ਦਾ ਕੋਟਾ ਵੀ ਜਿਹੜਾ ਉਹ ਅਸੀਂ ਡਬਲ ਦਿਆ ਕਰਾਂਗੇ। ਇਹਦੇ ਨਾਲ ਨਾਲ ਮੈਂ ਤੁਹਾਡੇ ਸਾਹਮਣੇ ਇਹ ਵੀ ਲੈ ਕੇ ਆਉਣਾ ਚਾਹੁੰਦਾ, ਕੁਝ ਔਰਤਾਂ ਦੀ ਗੱਲ ਅਸੀਂ ਰੱਖਣਾ ਚਾਹੁੰਦੇ ਹਾਂ ਤੁਹਾਡੇ ਸਾਹਮਣੇ ਕਿ ਭਾਜਪਾ ਜਿਹੜੀ ਹੈ, ਤੁਸੀਂ ਵੇਖਿਆ ਸਾਡੀਆਂ ਨੌਜਵਾਨ ਬੱਚੀਆਂ ਓਲੰਪੀਅਨਸ, ਜਿਨ੍ਹਾਂ ਨੂੰ ਓਲੰਪਿਕ ਦੇ ਮੈਡਲ ਮਿਲੇ ਸੀ, ਸਾਡੇ ਹਰਿਆਣੇ ਦੀਆਂ ਨੌਜਵਾਨ ਬੱਚੀਆਂ ਸਾਡੀਆਂ ਜਿਹੜੀਆਂ, ਉਹਨਾਂ ਨਾਲ ਜਿਹੜਾ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦਾ ਪ੍ਰਧਾਨ ਹੈ ਸੀ ਬ੍ਰਿਜ ਭੂਸ਼ਣ ਸਿੰਘ, ਉਹਨੇ ਜਿਸ ਕਿਸਮ ਦੀ ਬਦਫੈਲੀ ਕੀਤੀ, ਬੜੇ ਵੱਡੇ ਪੈਮਾਨੇ ਤੇ ਸਾਰੇ ਦੇਸ਼ ਦੇ ਵਿੱਚ ਆਕਰੋਸ਼ ਸੀ ਉਹਦੇ ਖਿਲਾਫ। ਮੋਦੀ ਸਾਹਿਬ ਨੇ ਇੱਕ ਵਾਰ ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਔਨ the ਕੰਟਰਰੀ, ਉਹਦੀ ਟਿਕਟ ਕੱਟ ਕੇ ਉਹਦੇ ਨੌਜਵਾਨ ਲੜਕੇ ਨੂੰ ਦੇ ਦਿੱਤੀ ਗਈ ਹੈ। ਸਾਡੀਆਂ ਨੌਜਵਾਨ ਬੱਚੀਆਂ ਨੇ, ਓਲੰਪਿਕ ਮੈਡਲਿਸਟ ਨੇ, ਉਹਨਾਂ ਵਿੱਚ ਜਿਨ੍ਹਾਂ ਨੇ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤੇ ਆ ਜਾਂ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ। ਤੇ ਇਸ ਦੇਸ਼ ਦੇ ਵਿੱਚ ਜੇ ਸਾਡੀਆਂ ਬੱਚੀਆਂ ਹੀ ਸੁਰੱਖਿਅਤ ਨਹੀਂ, ਤੇ ਇਹ ਮੂੰਹ ਬੋਲਦੀ ਤਸਵੀਰ ਹੈ ਭਾਜਪਾ ਦੀ ਸੋਚ ਉੱਤੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਨਿਰਭਾਇਆ ਕਾਂਡ ਹੋਇਆ, ਤੁਹਾਨੂੰ ਪਤਾ ਬੜਾ ਅਨਫੋਰਚੂਨੇਟ ਇੱਕ ਬਹੁਤ ਵੱਡਾ ਡਾਕਟਰ ਮਨਮੋਹਨ ਸਿੰਘ ਜੀ ਦੇ ਵੇਲੇ ਕਾਂਡ ਹੋਇਆ ਸੀ। ਉਸ ਨੌਜਵਾਨ ਬੱਚੀ ਨੂੰ ਅਸੀਂ ਸਪੈਸ਼ਲ ਏਅਰਕ੍ਰਾਫਟ ਤੇ ਉਹਨੂੰ ਇਲਾਜ ਵਾਸਤੇ ਸਪੈਸ਼ਲੀ ਸਿੰਗਾਪੁਰ ਘੱਲਿਆ ਸੀ। ਉਸ ਇਲਾਜ ਵਾਸਤੇ ਡਾਕਟਰ ਮਨਮੋਹਨ ਸਿੰਘ ਨੇ ਉਸ ਨੌਜਵਾਨ ਬੱਚੀ ਨੂੰ ਸਿੰਗਾਪੁਰ ਇਲਾਜ ਵਾਸਤੇ ਘੱਲਿਆ। ਇੱਥੇ ਦੇਵ ਗੌੜਾ ਸਾਹਿਬ ਦਾ ਜਿਹੜਾ ਪੁੱਤਰ ਹੈ, ਉਹਦਾ ਨਾਂ ਹੈ ਪ੍ਰਜਵਲ ਰੇਵੰਨਾ, 400 ਤੋਂ ਵੱਧ ਔਰਤਾਂ ਨਾਲ ਜੋ ਕਾਂਡ ਹੋਇਆ, 2500 ਤੋਂ ਵੱਧ ਜਿਹਦੀਆਂ ਵੀਡੀਓਜ਼ ਜਾਰੀ ਹੋਈਆਂ, ਉਹਨੂੰ ਡਿਪਲੋਮੈਟਿਕ ਪਾਸਪੋਰਟ ਦੇ ਕੇ ਬਾਹਰ ਤੋਰਿਆ ਗਿਆ। ਐਂਡ ਮੋਦੀ ਸਾਹਿਬ ਨੇ ਉਹਦੀ ਰੈਲੀ ਵਿੱਚ ਇਹ ਗੱਲ ਕਹੀ ਸੀ, ਇਹ ਰੇਵੰਨਾ ਨੂੰ ਹਰ ਵੋਟ ਮੋਦੀ ਨੂੰ ਸਿੱਧੇ ਤੌਰ ਵੋਟ ਪਾਣੀ। ਤੁਹਾਨੂੰ ਮੈਂ ਇੱਕ ਮਾਨਸਿਕਤਾ, ਇੱਕ ਸੋਚ ਦੀ ਕਹਾਣੀ ਦੱਸਣਾ ਚਾਹੁੰਦਾ। ਮੈਂ ਅਪੀਲ ਕਰਾਂਗਾ ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਪੰਜਾਬ ਵਾਲੀਆਂ ਨੂੰ, ਕਿਰਪਾ ਕਰਕੇ ਇਹੋ ਜਿਹੀ ਪਾਰਟੀ ਜਿਹੜੀ ਐਂਟੀ ਵੂਮਨ ਹੈ, ਜਿਨ੍ਹਾਂ ਦੀ ਸੋਚ ਹੀ ਤੁਸੀਂ ਵੇਖਦੇ ਹੋ ਜਿਸ ਜਮਾਤ ਨੂੰ ਇਹ ਬਿਲੋਂਗ ਕਰਦੇ ਨੇ, ਉਹਦੇ ਵਿੱਚ ਔਰਤਾਂ ਦਾ ਕੋਈ ਬਿਲਕੁਲ ਕਿਸੇ ਕਿਸਮ ਉਹਦੇ ਵਿੱਚ ਕੋਈ ਐਂਟਰੀ ਵੀ ਹੈ ਨਹੀਂ ਇਹਦੇ ਵਿੱਚ। ਅੱਜ ਅਸੀਂ ਸਾਰੇ ਫਰੀਦਕੋਟ ਵੀ ਆਏ ਹਾਂ। ਮੈਂ ਸਾਰੇ ਪੰਜਾਬ ਦੇ ਵੀਰਾਂ ਨੂੰ ਇੱਕੋ ਗੁਜ਼ਾਰਿਸ਼ ਕਰਨਾ ਚਾਹੁੰਦਾ, ਇਸ ਟਾਈਮ ਬਹੁਤ ਨਾਜ਼ੁਕ ਮੋੜ ਦੇ ਵਿੱਚ ਸਾਡਾ ਦੇਸ਼ ਗੁਜ਼ਰ ਰਿਹਾ। ਸਾਰਿਆਂ ਨਾਲੋਂ ਪਹਿਲੇ ਤੇ ਇਸ ਟਾਈਮ ਡੈਮੋਕ੍ਰੇਸੀ ਬਹੁਤ ਵੱਡੇ ਖਤਰੇ 'ਚ। ਸਾਰੇ ਇੰਸਟੀਟਿਊਸ਼ਨਸ ਜਿਹੜੇ ਨੇ ਮੋਦੀ ਨੇ ਪਿਛਲੇ 10 ਸਾਲਾਂ 'ਚ ਖਤਮ ਕਰ ਦਿੱਤੇ। ਮੈਂ ਤੁਹਾਡੇ ਸਾਹਮਣੇ ਦੋ ਐਗਜ਼ਾਮਪਲ ਰੱਖਣਾ ਚਾਹੁੰਦਾ। ਦੇਸ਼ ਨੇ ਤੇ ਪੰਜਾਬੀਆਂ ਨੇ ਚੂਜ਼ ਕਰਨਾ ਕਿ ਅਸੀਂ ਬੌਸ ਚਾਹੁੰਦੇ ਹਾਂ। ਬੌਸ ਹੁੰਦਾ ਜਿਹੜਾ ਇਕੱਲਾ ਫਿਰਦਾ, ਉਹਦੇ ਆਲੇ ਦੁਆਲੇ ਕੋਈ ਨਹੀਂ ਹੁੰਦਾ, ਕਿ ਅਸੀਂ ਲੀਡਰ ਚਾਹੁੰਦੇ ਹਾਂ। ਬੌਸ ਤੇ ਹੈ ਜੇ ਨਰਿੰਦਰ ਮੋਦੀ, ਜਦੋਂ ਵੇਖੋ ਭਾਵੇਂ ਮੰਦਰ ਦੇ ਸ਼ਿਲਾਨਿਆਸ ਤੇ ਜਾਂਦਾ, ਇਕੱਲਾ ਜਾਂਦਾ, ਕੋਈ ਆਲੇ ਦੁਆਲੇ ਬੰਦਾ ਨਹੀਂ ਹੁੰਦਾ, ਇਕੱਲਾ ਕੈਮਰਾ ਉਹਦੇ ਤੇ ਹੁੰਦਾ। ਰਾਸ਼ਟਰਪਤੀ ਜੇ ਤੁਸੀਂ ਪਾਰਲੀਮੈਂਟ ਦਾ ਨਵੀਂ ਦਾ ਉਦਘਾਟਨ ਹੁੰਦਾ ਤੇ ਕੋਈ ਬੰਦਾ, ਕੋਈ ਰਾਸ਼ਟਰਪਤੀ ਨਾਲ ਨਹੀਂ ਹੁੰਦਾ, ਇਕੱਲੇ ਬੰਦੇ ਤੇ ਫੋਕਸ ਹੁੰਦਾ। ਇਹ ਤਸਵੀਰ ਹੈ ਬੌਸ ਦੀ। ਜਿਹੜਾ ਪੋਲੀਟੀਕਲ ਲੀਡਰ ਹੁੰਦਾ, ਉਹਦੇ ਨਾਲ ਹਜ਼ਾਰਾਂ ਲੋਕ, ਗਰੀਬ, ਅਮੀਰ, ਔਰਤਾਂ, ਨੌਜਵਾਨ ਬੱਚੇ ਚੱਲਦੇ ਨੇ। ਉਸ ਪਾਸੇ ਚੋਇਸ ਹੈ ਤੁਹਾਡੇ ਕੋਲ ਰਾਹੁਲ ਗਾਂਧੀ, ਜਿਹਨੇ ਭਾਰਤ ਜੋੜੋ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਤੇ ਸਾਰੇ ਦੇਸ਼ ਦੇ ਵਿੱਚ ਹਰ ਸੂਬੇ ਦੇ ਲੋਕਾਂ ਨੂੰ ਜਿਹੜੀ ਇਹ ਇਹਨਾਂ ਨੇ ਨਫ਼ਰਤ ਦੀ ਦੀਵਾਰ ਖੜ੍ਹੀ ਕੀਤੀ ਸੀ, ਉਹਨੂੰ ਤੋੜ ਕੇ ਭਾਈਚਾਰਕ ਸਾਂਝ ਦੀ ਗੱਲ ਕੀਤੀ। Punjab will have to choose between a boss or a leader. Boss is Narendra Modi, who walks alone. He doesn't allow anybody to come around him. And a leader is one ਜਿਹੜਾ ਇਕੱਲਾ ਨਹੀਂ ਚੱਲਦਾ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ। ਇਹ ਇੱਕ ਬੜੀ ਇੰਪੋਰਟੈਂਟ ਤੁਹਾਡੇ ਵਾਸਤੇ ਗੱਲ ਹੈ।
ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਇਹ ਸਾਨੂੰ ਖਦਸ਼ਾ ਹੈ, ਜਿਸ ਕਿਸਮ ਦਾ ਤੌਰ ਤਰੀਕਾ ਮੋਦੀ ਸਾਹਿਬ ਦਾ ਵੇਖਿਆ, ਜਿਸ ਤਰ੍ਹਾਂ ਰਾਸ਼ਟਰਪਤੀ ਪਿਊਟਨ ਨੇ ਪਿਛਲੇ ਸਾਲ ਕਾਨੂੰਨ ਦੇ ਵਿੱਚ ਤਬਦੀਲੀ ਕਰਕੇ ਤਾ ਜ਼ਿੰਦਗੀ ਫੈਸਲਾ ਕੀਤਾ ਕਿ ਜਿੰਨਾ ਚਿਰ ਪਿਊਟਨ ਸਾਹਿਬ ਜ਼ਿੰਦਾ ਨੇ, ਇਹ ਰਾਸ਼ਟਰਪਤੀ ਰਹਿਣਗੇ ਰੂਸ ਦੇ। ਸਾਨੂੰ ਇਹ ਖਦਸ਼ਾ ਹੈ ਕਿ ਜੇ ਫੇਰ ਮੋਦੀ ਸਾਹਿਬ ਤੀਜੀ ਵਾਰ ਆ ਗਏ ਤੇ ਕੋਈ ਇਹੋ ਜਿਹਾ ਚੱਕਰ ਨਾ ਹੋ ਜੇ ਕਿ ਤਾ ਜ਼ਿੰਦਗੀ ਇਕੱਲੇ ਮੋਦੀ ਸਾਹਿਬ ਰਹਿਣਗੇ ਤੇ ਇਲੈਕਸ਼ਨ ਕੋਈ ਹਿੰਦੁਸਤਾਨ 'ਚ ਨਹੀਂ ਹੋਏਗੀ। ਆਲਰੇਡੀ ਤੁਹਾਨੂੰ ਪਤਾ ਹੈ, ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਇਹਨਾਂ ਦਾ ਫੇਥ ਹੈ ਨਹੀਂ। ਐਂਡ ਅਗਲੀ ਗੱਲ ਜਿਹੜੀ ਸਾਰਿਆਂ ਨਾਲੋਂ ਘਾਤਕ ਤੇ ਖਤਰਨਾਕ ਹੈ, ਆਰਐਸਐਸ ਦੀ ਸ਼ੁਰੂ ਤੋਂ ਸੋਚ ਰਹੀ ਹੈ ਕਿ ਅਸੀਂ ਜਿਹੜਾ ਦਲਿਤ ਭਾਈਚਾਰਾ ਹੈ, ਪਛੜੀਆਂ ਸ਼੍ਰੇਣੀਆਂ ਨੇ, ਘੱਟ ਗਿਣਤੀਆਂ ਨੇ, ਇਕਨੋਮਿਕਲੀ ਓਪਰੈਸਡ ਕਲਾਸ ਜਿਹੜੀ ਹੈ, ਉਹਨਾਂ ਨੂੰ 75 ਸਾਲਾਂ ਦੀ ਅਪਲਿਫਟਮੈਂਟ ਵਾਸਤੇ ਜਿਹੜੇ ਅਸੀਂ ਉਹਨਾਂ ਨੂੰ ਨੌਕਰੀਆਂ ਵਿੱਚ ਕੋਟੇ ਦਿੱਤੇ ਨੇ, ਰਿਜ਼ਰਵੇਸ਼ਨਸ ਦਿੱਤੀਆਂ ਨੇ, ਪ੍ਰਮੋਸ਼ਨਸ ਦੇ ਵਿੱਚ ਰਿਜ਼ਰਵੇਸ਼ਨਸ ਹੈ ਨੇ, ਜਾਂ ਐਜੂਕੇਸ਼ਨਲ ਅਦਾਰਿਆਂ ਦੀ ਐਡਮਿਸ਼ਨਸ ਦੇ ਵਿੱਚ ਕੋਈ ਰਿਜ਼ਰਵੇਸ਼ਨਸ ਘੱਟ ਗਿਣਤੀਆਂ ਨੂੰ ਵੀ ਦਿੱਤੀਆਂ। ਸਿੱਖ ਵੀ ਘੱਟ ਗਿਣਤੀ 'ਚ ਨੇ, ਕ੍ਰਿਸਚਨ ਵੀ ਨੇ, ਮੁਸਲਿਮਸ ਵੀ ਨੇ, ਜੈਨ ਵੀ ਨੇ, ਬੋਧ ਵੀ ਨੇ। ਉਹ ਇਹ ਚਾਹੁੰਦੇ ਨੇ ਕਿ ਜੇ ਸਾਨੂੰ ਦੋ ਤਿਹਾਈ, ਇਹ 400 ਪਾਰ ਦਾ ਨਾਅਰਾ ਕਿਉਂ ਚੱਲਿਆ? 543 ਐਮਪੀਆਂ 'ਚ ਜੇ 400 ਮਿਲ ਜੇ ਤੇ ਦੋ ਤਿਹਾਈ ਹੋ ਜਾਂਦਾ, ਦੋ ਤਿਹਾਈ ਹੋ ਜਾਂਦਾ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਕਨਸਟੀਟਿਊਸ਼ਨ, ਜਿਹੜਾ ਸੰਵਿਧਾਨ ਹੈ, ਜਿਹਦੇ ਅਧੀਨ ਇਹ ਸਾਰਾ ਕੁਝ ਮਿਲਦਾ ਸਾਨੂੰ, ਉਹਦੇ ਤਬਦੀਲ ਕਰ ਦਿੱਤਾ ਜਾਏ। ਤੋ ਇਹ ਸਾਰੀ ਚੀਜ਼ ਨੂੰ, ਸਾਰੀ ਸੁਸਾਇਟੀ ਨੂੰ ਬੜੀ ਕਲੋਜ਼ਲੀ ਵਾਚ ਕਰਨ ਦੀ ਲੋੜ ਹੈ। ਮੈਂ ਪੰਜਾਬੀਆਂ ਨੂੰ ਇਹ ਵੀ ਅਪੀਲ ਕਰਾਂਗਾ, ਪੰਜਾਬੀ ਬੜੀ ਇਮੋਸ਼ਨਲ ਕੌਮ ਹੈ, ਅਸੀਂ ਸਾਰੇ ਫੈਸਲੇ ਦਿਲ ਤੋਂ ਲੈਂਦੇ ਹਾਂ ਤੇ ਦਿਲ ਦੇ ਫੈਸਲੇ ਅਕਸਰ ਗਲਤ ਨਿਕਲਦੇ। ਵੋਟਾਂ ਨੂੰ ਕਹਿੰਦੇ ਮਤਦਾਨ, ਉਹਦਾ ਮਤਲਬ ਹੁੰਦਾ ਥੋੜ੍ਹਾ ਜਿਹਾ ਮੱਤ ਤੇ ਬੋਝ ਪਾ ਕੇ ਸੋਚ ਵਿਚਾਰ ਕੇ ਵੋਟ ਪਾਈਏ। ਆ ਪਿਛਲੀ ਵਾਰ ਦਿਲ ਦਾਨ ਕਰਕੇ, ਮਤਦਾਨ ਨਾ ਕਰਕੇ ਭਗਵੰਤ ਮਾਨ ਨਿਕਲ ਆਇਆ ਤੇ ਜੋ ਸਾਨੂੰ ਕੀਮਤ ਅਦਾ ਕਰਨੀ ਪਈ ਤੁਹਾਡੇ ਸਾਹਮਣੇ। ਕੋਈ ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ, ਕਿਸੇ ਸ਼ਹਿਰ 'ਚ ਨਹੀਂ ਚੱਲ ਰਿਹਾ, ਕਿਸੇ ਪਿੰਡ 'ਚ ਨਹੀਂ ਚੱਲ ਰਿਹਾ। ਕੋਈ ਬੁਢਾਪਾ ਪੈਨਸ਼ਨ, ਕੋਈ ਵਿਧਵਾਵਾਂ ਨੂੰ ਪੈਨਸ਼ਨ, 16 ਲੱਖ ਬੰਦੇ ਜਿਨ੍ਹਾਂ ਨੂੰ ਅਸੀਂ ਆਟਾ ਦਾਲ ਪ੍ਰੋਵਾਈਡ ਕਰਦੇ ਸੀ, ਉਹਨਾਂ ਦੇ ਨਾਂ ਕੱਟ ਦਿੱਤੇ ਗਏ। ਕੋਈ ਸ਼ਗਨ ਸਕੀਮ, ਕੋਈ ਵੀ ਪੇਂਡੂ ਸੜਕ ਕਿਤੇ ਰਿਪੇਅਰ ਨਹੀਂ ਹੋ ਰਹੀ, ਕੋਈ ਸਟੇਡੀਅਮ ਰਿਪੇਅਰ ਨਹੀਂ ਹੋ ਰਿਹਾ, ਕੋਈ ਪਿੰਡਾਂ ਦੇ ਵਿਕਾਸ ਵਾਸਤੇ 1 ਰੁਪਈਆ ਨਹੀਂ ਆ ਰਿਹਾ। ਸੋ ਮੇਰੀ ਗੁਜ਼ਾਰਿਸ਼ ਹੈ, ਐਤਕੀ ਸੋਚ ਸਮਝ ਕੇ ਫੈਸਲਾ ਲਈਏ। ਤਾਂ ਮੈਂ ਇੱਕ ਲਾਸਟ ਦੇ ਉੱਤੇ ਇੱਕ ਬਹੁਤ ਮਹੱਤਵਪੂਰਨ ਗੱਲ ਸਾਰੇ ਪੰਜਾਬ ਵਾਸੀਆਂ ਦੇ ਤੇ ਫਰੀਦਕੋਟ ਵਾਸੀਆਂ ਦੇ ਧਿਆਨ 'ਚ ਲੈ ਕੇ ਆਣੀ ਕਿ ਅੱਜ ਤੋਂ 35 ਸਾਲ, 35-40 ਸਾਲ ਪਹਿਲੇ ਪੰਜਾਬ ਇੱਕ ਬਹੁਤ ਨਾਜ਼ੁਕ ਮੋੜ 'ਚੋਂ ਗੁਜ਼ਰਿਆ ਸੀ। 20 ਸਾਲ ਲਗਾਤਾਰ ਪੰਜਾਬ ਦੇ ਵਿੱਚ ਭੰਗੜੇ ਗਿੱਧੇ ਪੈਣੇ ਬੰਦ ਹੋ ਗਏ ਸੀ।
ਪੰਜਾਬ ਦੇ ਵਿੱਚ ਕਾਲੀਆਂ ਬੋਲੀਆਂ ਹਨੇਰੀਆਂ ਰਾਤਾਂ ਅਸੀਂ ਗੁਜ਼ਾਰੀਆਂ ਨੇ। 35,000 ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ। 2300 ਤੋਂ ਵੱਧ ਕਾਂਗਰਸ ਦੇ ਬਲਾਕ ਪ੍ਰਧਾਨਾਂ ਤੋਂ, ਸਰਪੰਚਾਂ ਤੋਂ ਵਰਕਰਸ ਲੈ ਕੇ ਚੀਫ ਮਿਨਿਸਟਰ ਸਾਡਾ ਉਸ ਅੱਤਵਾਦ ਦੇ ਵਿੱਚ ਸ਼ਹੀਦ ਹੋਏ ਨੇ। ਪੰਜਾਬ ਨੂੰ ਬੜੀ ਮੁਸ਼ਕਲ ਅਸੀਂ ਸ਼ਾਂਤ ਕੀਤਾ, ਆਪਸੀ ਭਾਈਚਾਰਕ ਸੰਬੰਧ ਬਣਾਇਆ। ਭਾਜਪਾ ਦੀ ਹੁਣ ਇੱਕ ਪੁਰਜ਼ੋਰ ਕੋਸ਼ਿਸ਼, ਇੱਕ ਵਰਗ ਨੂੰ ਨਾਲ ਲਈਏ ਤੇ ਇੱਕ ਇਹੋ ਜਿਹੇ ਐਲੀਮੈਂਟ, ਕੁਝ ਇੱਥੇ ਏਜੰਸੀਆਂ ਜਿਹੜੀਆਂ ਨੇ ਇਹੋ ਜਿਹੇ ਐਲੀਮੈਂਟ ਨੂੰ ਬੜਾਵਾ ਦੇਣਾ ਚਾਹੁੰਦੀਆਂ ਜਿਹੜੇ ਇੱਕ ਵਾਰ ਫੇਰ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਸਾਡਾ, ਉਹਨਾਂ ਦੇ ਵਿੱਚ ਫੇਰ ਦਰਾੜ ਪਾਉਣਾ ਚਾਹੁੰਦੀਆਂ। ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ, ਮੇਰੇ ਇਸ਼ਾਰੇ ਨੂੰ ਬਹੁਤ ਚੰਗੀ ਤਰ੍ਹਾਂ ਫਰੀਦਕੋਟ ਵਾਲੇ ਸਮਝ ਰਹੇ ਨੇ, ਬਹੁਤ ਸੋਚ ਸਮਝ ਕੇ ਵੋਟ ਪਾਇਓ, ਦਿਲ ਦਾ ਫੈਸਲਾ ਨਾ ਕਰਿਓ, ਮੱਤ ਦਾ ਦਾਨ ਕਰਿਓ। ਜੇ ਮੱਤ ਦਾ ਦਾਨ ਕਰੋਗੇ ਤਾਂ ਸਾਰਾ ਕੰਮ ਦਰੁਸਤ ਹੋ ਜਾਏਗਾ। ਇਹ ਗੱਲ ਸੁਣ ਲਓ ਜੀ, ਮਨੀਸ਼ ਤਿਵਾੜੀ ਇੱਕ ਇੰਡੀਵਿਜੂਅਲ ਹੈ,
ਇਹ ਤਾਂ ਇੰਡੀਆ ਗੱਠਜੋੜ ਦਾ ਹਿੱਸਾ।
ਉਹ ਮੇਰੀ ਸੁਣੋ, ਕਿਸੇ ਦਾ ਵੀ ਗੱਠਜੋੜ ਦਾ ਹਿੱਸਾ ਹੋਏ, ਇੰਡੀਵਿਜੂਅਲ ਦਾ ਜਿਹੜਾ ਵਿਊ ਹੁੰਦਾ ਉਹ ਇੰਡੀਵਿਜੂਅਲ ਹੁੰਦਾ। ਪਾਰਟੀ ਦਾ ਵਿਊ ਹੈ ਕਿ Chandigarh is an part and parcel of the Punjab. ਅਸੀਂ ਚੰਡੀਗੜ੍ਹ ਦਾ ਇੱਕ ਇੰਚ ਵੀ ਬਾਹਰ ਨਹੀਂ ਜਾਣ ਦੇਵਾਂਗੇ। Chandigarh will remain as the capital of Punjab. ਇਹ ਜੇ ਕਿਸੇ ਮੈਂਬਰ ਆਫ ਪਾਰਲੀਮੈਂਟ ਨੇ ਇਹ ਆਪਣੇ ਵੱਲੋਂ ਸੁਜੈਸਟ ਕੀਤਾ ਤਾਂ ਮੈਂ ਉਸ ਸੁਜੈਸ਼ਨ ਨੂੰ ਕੰਡੈਮ ਕਰਨਾ, ਮੈਂ ਉਸ ਨੂੰ ਕੰਡੈਮ ਕਰਨਾ। The party does not stand with what Manish Tiwari has said. We stand, Chandigarh is a part of Punjab and we will not let even an inch of Chandigarh move anywhere else. He is individual and his statement is individual. The party does not stand with Manish Tiwari on this. ਵੇਖੋ, ਮੇਰੀ ਇੱਕ ਗੱਲ ਸੁਣ ਲਓ, ਹਿੰਦੁਸਤਾਨ ਦੇ ਵਿੱਚ ਇੰਡੀਆ ਗਵਰਨਮੈਂਟ, ਕਾਂਗਰਸ ਦੀ ਸਰਕਾਰ ਹੈ, ਨੌਜਵਾਨੀ ਨੂੰ ਰੋਕਣ ਦਾ ਢੰਗ ਕੀ ਹੈ? ਨੌਜਵਾਨੀ ਨੂੰ ਰੋਕਣ ਦਾ ਇੱਕੋ ਢੰਗ ਹੈ, ਜੇ ਅਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਨੌਕਰੀਆਂ ਦਾ ਪ੍ਰਦਾਨ ਕਰ ਸਕੀਏ, ਕੋਈ ਕਾਰੋਬਾਰ ਦਾ। ਸਾਡਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਹਜ਼ਾਰਾਂ ਸਾਲਾਂ ਤੋਂ ਵਾਹਗੇ ਤੇ ਅਟਾਰੀ ਦਾ, ਉਹ ਬੀਜੇਪੀ ਵਾਲਿਆਂ ਨੇ 10 ਸਾਲ ਦਾ ਬੰਦ ਕਰਕੇ ਰੱਖਿਆ, ਜਾਣ ਬੁੱਝ ਕੇ ਫਾਈਨੈਂਸ਼ੀਅਲ ਅੰਬਰਗੋ ਲਾ ਕੇ ਰੱਖਿਆ। ਪੰਜਾਬ ਨੂੰ ਪਛੜੇਪਨ ਦੇ ਵਿੱਚ ਸਾਡੇ ਕਿਸਾਨ ਨੂੰ ਫਸਾਇਆ, ਸਾਡੀ ਫੌਜ ਦੀ ਭਰਤੀ ਬੰਦ ਕੀਤੀ, ਸਾਡਾ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਵੇਖੋ, ਸਾਰੇ ਜਿਹੜੇ ਇਸ ਟਾਈਮ ਇੰਪੋਰਟੈਂਟ ਸਟੇਟਸ ਹਿੰਦੁਸਤਾਨ ਤਰੱਕੀ ਕਰ ਰਹੀਆਂ, ਕਿਹੜੀਆਂ ਕਰ ਰਹੀਆਂ? ਜਿੱਥੇ ਬੰਦਰਗਾਹਾਂ ਨੇ, ਜਿੱਥੇ ਪੋਰਟਸ ਨੇ। ਸਾਡਾ ਇੱਕ ਡਰਾਈ ਪੋਰਟ ਹੈ, ਉਹ ਕੱਲਾ ਡਰਾਈ ਪੋਰਟ ਬੰਦ ਕਰ ਦਿੱਤਾ। ਇਹ ਜਾਣਬੁੱਝ ਕੇ ਪੰਜਾਬ ਨੂੰ, ਮੈਂ ਤੁਹਾਨੂੰ ਕਹਿ ਕੀ ਰਿਹਾ ਜੀ, ਇੱਕ ਸੋਚੀ ਸਮਝੀ ਸਾਜ਼ਿਸ਼ ਨਾਲ, ਕਿਉਂਕਿ ਇੱਥੇ ਇੱਕ ਮਿਨੋਰਿਟੀ ਰਾਜ ਕਰ ਰਹੀ। ਮਿਨੋਰਟੀਜ਼ ਪ੍ਰਤੀ ਜੋ ਭਾਜਪਾ ਦੀ ਸੋਚ ਹੈ, ਤੁਸੀਂ ਜਾਣਦੇ ਹੋ ਜੋ ਮਨੀਪੁਰ ਚ ਹੋਇਆ, ਜੋ ਸਾਰੇ ਹਿੰਦੁਸਤਾਨ 'ਚ ਇੱਕ ਵੱਡੀ ਮਿਨੋਰਟੀ ਨਾਲ ਹੋ ਰਿਹਾ। Sikhs and Punjabis are also minority.
Whatever Mr. Modi and the BJP is doing, they are doing with a special intention to keep Punjab financially on the back foot. ਇਸ ਜਿੱਦਣ ਬਾਰਡਰ ਖੁੱਲੇਗਾ, ਤਜਾਰਤ ਵਧੇਗੀ, ਕਾਰੋਬਾਰ ਵਧੇਗਾ ਤੇ ਸਾਡੇ ਨੌਜਵਾਨਾਂ ਨੂੰ ਕੰਮ ਮਿਲੇਗਾ। ਨੌਜਵਾਨਾਂ ਨੂੰ ਕੰਮ ਮਿਲੇਗਾ ਤੇ ਇੱਥੇ ਰਹਿਣਗੇ। ਇੱਕ ਮੇਰੀ ਗੱਲ ਸੁਣ ਲਓ ਇੱਕ ਬਹੁਤ ਚੰਗੀ ਤਰ੍ਹਾਂ। ਹਰ ਸਾਲ 3 ਲੱਖ ਨੌਜਵਾਨ ਪੰਜਾਬ ਦਾ ਬਾਹਰ ਜਾ ਰਿਹਾ, ਜਿਹਦੇ ਚੋਂ ਮੈਜੋਰਟੀ ਸਿੱਖ ਜਾ ਰਿਹਾ। ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਕਿ ਇਹਨਾਂ ਨੂੰ ਫਾਈਨੈਂਸ਼ੀਅਲੀ ਬੈਂਕਰਪਟ ਕਰਕੇ ਰੱਖੋ, ਸੋ that ਨੌਜਵਾਨ ਇੱਥੋਂ ਦਾ ਮੂਵ ਆਊਟ ਹੋ ਜੇ। ਇੱਥੋਂ ਦੀ ਸਾਰੀ ਜਿਹੜਾ ਤੁਹਾਡਾ ਸਿਸਟਮ ਹੈ, ਆਬਵੀਅਸਲੀ ਉਹਦੇ ਵਿੱਚ ਚੇਂਜ ਆਏਗੀ ਜੀ, ਡੈਮੋਗ੍ਰਾਫਿਕ ਚੇਂਜ ਆਏਗੀ ਸਾਰੇ ਕੰਮ। ਇਹ ਸਾਡੇ ਪੰਜਾਬੀਆਂ ਨੂੰ ਬਹੁਤ ਕਲੋਜ਼ਲੀ ਵਾਚ ਕਰਨ ਦੀ ਲੋੜ ਹੈ। ਦੋ ਵਾਰ ਲਗਾਤਾਰ ਅਸੀਂ ਮੋਦੀ ਦੇ ਪੈਰ ਨਹੀਂ ਇੱਥੇ ਲੱਗਣ ਦਿੱਤੇ। ਐਤਕੀ ਮੈਂ ਚਾਹੁੰਦਾ ਕਿ ਯਕ ਮੁਸ਼ਤ ਜੇ ਮੋਦੀ ਨੂੰ ਰੋਕਣਾ, ਕੱਲਾ ਵਿਕਲਪ ਕਾਂਗਰਸ ਹੈ। ਕਿਰਪਾ ਕਰਕੇ ਆਪਣੀ ਵੋਟ ਆਪ ਨੂੰ ਜਾਂ ਅਕਾਲੀ ਦਲ ਨੂੰ ਨਾ ਭੁਗਤਾਇਓ। ਅਕਾਲੀ ਦਲ ਨੂੰ ਪਾਈ ਵੋਟ ਤੇ ਸਿੱਧੇ ਤੌਰ ਨਰਿੰਦਰ ਮੋਦੀ ਦੀ ਝੋਲੀ ਜਾਏਗੀ। ਆਪ ਨੇ ਆਲਰੇਡੀ ਇਹਨਾਂ ਦੇ ਕੇਜਰੀਵਾਲ ਸਾਹਿਬ ਨੇ ਪਟਨਾ ਰੈਲੀ 'ਚ, ਮਮਤਾ ਬੈਨਰਜੀ ਨੇ, ਕੇਜਰੀਵਾਲ ਨੇ ਤੇ ਉद्धਵ ਠਾਕਰੇ ਜੀ ਨੇ ਇਹ ਪ੍ਰਪੋਜ਼ਲ ਆਲਰੇਡੀ ਰੱਖੀ ਹੈ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ, ਤੇ ਜੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ, ਫਿਰ ਸਿੱਧੀ ਵੋਟ ਸਾਨੂੰ ਪਾਓ। ਫਿਰ ਸਿੱਧੇ ਤੌਰ ਤੇ ਆਪਾਂ ਇਹਨਾਂ ਨੂੰ ਕਿਉਂ ਪਾਣੀ ਹੈ? ਇਹ ਮੈਂ welcome ਕਰੂੰਗਾ, ਕੇਜਰੀਵਾਲ ਪੰਜੇ ਨੂੰ ਪਾਣਗੇ। ਉਹ intention, see, you must understand, indirectly Raghav Chadha message ਦੇ ਰਿਹਾ ਪੰਜਾਬ ਦੇ ਆਪ ਵਾਲਿਆਂ ਨੂੰ ਕਿ ਸਿੱਧੀ ਵੋਟ ਕਾਂਗਰਸ ਨੂੰ ਪਾਓ, ਕਿਉਂਕਿ ਭਗਵੰਤ ਏਜੰਟ ਹੈ। Directly Bhagwant is agent of the Ministry of Home Affairs. ਇਸ ਟਾਈਮ ਭਗਵੰਤ ਦੀ ਤੇ ਕੇਜਰੀਵਾਲ ਦੀ ਅੰਡਰਸਟੈਂਡਿੰਗ ਹੈ ਨਹੀਂ। ਭਗਵੰਤ ਨੇ ਔਰ ਕੇਜਰੀਵਾਲ ਨੇ, Bhagwant was sitting to his right when he said ਕਿ the Government of India is trying to destabilize Punjab, they are trying to break MLAs and they will take Bhagwant on board. ਤਾਂ ਇਸ ਤੋਂ ਵੱਡੀ ਹੋਰ ਸਟੇਟਮੈਂਟ ਕੀ ਹੋ ਸਕਦੀ ਜੀ? ਤੋ ਮੇਰੀ ਅਪੀਲ ਹੈ ਕਿ ਜੋ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਕਾਂਗਰਸ ਦਾ ਬਟਨ ਨਪਾਓ ਜਾਂ ਰਾਘਵ ਚੱਢਾ ਜੀ ਨੇ ਕਿਹਾ, ਉਹ ਕਿਰਪਾ ਕਰਕੇ ਪੂਰਾ ਕਰੋ।
ਰਵਨੀਤ ਬਿੱਟੂ, ਦਲਵੀਰ ਗੋਲਡੀ ਮੁੜ ਕਾਂਗਰਸ ਦਾ ਹਿੱਸਾ ਬਣ ਸਕਦੇ ਆ ਕਦੇ?
ਵੇਖੋ, ਮੇਰੀ ਸੁਣੋ, ਵਾਰੀ ਵਾਰੀ ਇਹਨਾਂ ਨੂੰ, ਇਹਨਾਂ ਗਦਾਰਾਂ ਨੂੰ ਕਿੰਨੀ ਕੁ ਵਾਰ ਦਰਵਾਜ਼ੇ ਖੋਲੋਗੇ ਇਹਨਾਂ ਗਦਾਰਾਂ ਵਾਸਤੇ? ਇਹ ਤੇ ਫਿਰ ਸਾਡੀ ਮੂਰਖਤਾ ਹੀ ਹੋਏਗੀ। ਇਹਨਾਂ ਵਾਸਤੇ, ਨਾ ਬਿੱਟੂ ਵਾਸਤੇ, ਨਾ ਗੋਲਡੀ ਵਾਸਤੇ, ਕਾਂਗਰਸ ਦੇ ਦਰਵਾਜ਼ੇ ਹਮੇਸ਼ਾ ਵਾਸਤੇ ਬੰਦ ਹੋ ਚੁੱਕੇ ਨੇ। ਇਹ ਜਿੱਥੇ ਗਏ ਨੇ, ਉੱਥੇ ਹੀ ਰਹਿਣ, ਮੈਂ ਹੀ ਇਹਨਾਂ ਨੂੰ ਰਾਏ ਦਵਾਂ।